ਸਮੂਹ ਦਰਸ਼ਕਾਂ ਨੂੰ ਪ੍ਰੇਮ ਭਰੀ ਸਤਿ ਸ਼੍ਰੀ ਅਕਾਲ। ਗੁਰੂ ਪਿਆਰ ਵਾਲਿਓ, ਆਪ ਸਾਰਿਆਂ ਦਾ ਧੰਨਵਾਦ ਹੈ ਜੋ ਆਪ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਦੇ ਸੱਚ ਦੀ ਵਿਚਾਰਧਾਰਾ ਨੂੰ ਸਮਝਣ ਤੇ ਅੱਗੇ ਤੋਰਨ ਦਾ ਯਤਨ ਕਰ ਰਹੇ ਹੋ। ਸੱਚ ਤੇ ਝੂਠ ਦਾ ਨਿਤਾਰਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਹੀ ਹੋ ਸਕਦਾ ਹੈ। ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੀ ਗੁਰੂ ਹੈ। ਦਸਵੇਂ ਪਾਤਸ਼ਾਹ ਨੇ ਇਸੇ ਬਾਣੀ ਨੂੰ ਮੱਥਾ ਟੇਕ ਕੇ ਕਿਹਾ ਸੀ ਕਿ ਅੱਜ ਤੋਂ ਬਾਅਦ ਸਿੱਖ ਕੌਮ ਵਾਸਤੇ ਗੁਰੂ ਇਹ ਗ੍ਰੰਥ ਸਾਹਿਬ ਹੋਏਗਾ। ਤੋ ਗੁਰੂ ਗੁਰੂ ਗ੍ਰੰਥ ਸਾਹਿਬ ਹੈ, ਇਸ ਤੋਂ ਬਾਹਰ ਕੋਈ ਵੀ ਰਚਨਾ ਜਿਹੜੀ ਹੈ ਉਹ ਗੁਰੂ ਪ੍ਰਵਾਨਿਤ ਜਾਂ ਗੁਰੂ ਕ੍ਰਿਤ ਨਹੀਂ ਹੈ, ਕਿਉਂਕਿ ਦਸਵੇਂ ਪਾਤਸ਼ਾਹ ਨੇ ਆਪ ਹੀ ਕਰਤਾਰਪੁਰੀ ਬੀੜ ਨੂੰ ਦੁਬਾਰਾ ਲਿਖਵਾਇਆ, ਉਹਦੇ ਵਿੱਚ ਨੌਵੇਂ ਸਤਿਗੁਰੂ ਜੀ ਦੀ ਬਾਣੀ ਦਰਜ ਕਰਵਾਈ। ਛੇਵੇਂ, ਸੱਤਵੇਂ, ਅੱਠਵੇਂ ਪਾਤਸ਼ਾਹ ਦੀ ਬਾਣੀ ਨਹੀਂ ਸੀ, ਉਹ ਦਰਜ ਨਹੀਂ ਹੋਈ ਕਿਉਂਕਿ ਬਾਣੀ ਹੈ ਨਹੀਂ ਸੀ। ਦਸਵੇਂ ਪਾਤਸ਼ਾਹ ਦੀ ਆਪਣੀ ਰਚਨਾ ਕੋਈ ਨਹੀਂ ਸੀ, ਇਸ ਕਰਕੇ ਉਹਨਾਂ ਨੇ ਦਰਜ ਨਹੀਂ ਕੀਤੀ। ਤੇ ਜਿਹੜੀ ਵੀ ਬਾਣੀ ਗੁਰੂ ਪਾਤਸ਼ਾਹ ਨੇ ਦਰਜ ਕਰਵਾ ਦਿੱਤੀ ਦਸਵੇਂ ਪਾਤਸ਼ਾਹ ਜੀ ਨੇ, ਉਹੀ ਬਾਣੀ ਹੈ। ਉਸੇ ਬਾਣੀ ਨੂੰ ਉਹਨਾਂ ਨੇ ਨਮਸਕਾਰ ਕੀਤੀ, ਮੱਥਾ ਟੇਕਿਆ ਤੇ ਉਸੇ ਬਾਣੀ ਨੂੰ ਸਿੱਖਾਂ ਵਾਸਤੇ ਗੁਰਿਆਈ ਦਿੱਤੀ। ਤੋ ਪਿਆਰਿਓ, ਅੱਜ ਆਪਾਂ ਵਿਚਾਰ ਕਰਦੇ ਹਾਂ ਵੀ ਅਰਦਾਸ ਕਰਦਿਆਂ ਦੁਰਗਾ ਦੇਵੀ ਪਾਰਵਤੀ ਦਾ ਪ੍ਰਸ਼ਾਦ ਲੈਣ ਤੋਂ ਬਚਣ ਦਾ ਰਸਤਾ ਕੀ ਆ। ਸ਼੍ਰੋਮਣੀ ਕਮੇਟੀ ਇਹ ਰਸਤਾ ਨਹੀਂ ਦੱਸੇਗੀ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਤੇ ਆਪ ਸਿੱਖ ਕੌਮ ਨੂੰ ਇਸ ਅਰਦਾਸ ਪੜ੍ਹਨ ਵਾਸਤੇ ਲਾਇਆ ਹੋਇਆ। ਅੰਗਰੇਜ਼ ਸਰਕਾਰ ਵੇਲੇ ਇਹ ਸ਼੍ਰੋਮਣੀ ਕਮੇਟੀ ਗੁਲਾਮ ਸੀ ਅੰਗਰੇਜ਼ਾਂ ਦੀ, ਤੇ ਉਹੀ ਸ਼੍ਰੋਮਣੀ ਕਮੇਟੀ ਹੁਣ ਰਾਜਨੀਤਿਕ ਜਥੇਬੰਦੀ ਦੀ ਗੁਲਾਮ ਬਣੀ ਹੋਈ ਹੈ, ਤੇ ਉਹ ਨਹੀਂ ਚਾਹੁੰਦੀ ਕਿ ਇਹਦੇ ਵਿੱਚੋਂ ਇਹ ਚੀਜ਼ਾਂ ਕੱਢੀਆਂ ਜਾਣ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਮੁਤਾਬਕ ਹੀ ਸਾਰਾ ਕੁਝ ਕੀਤਾ ਜਾਵੇ, ਉਹ ਨਹੀਂ ਚਾਹੁੰਦੀ ਔਰ ਨਾ ਉਸਨੇ ਕਰਨਾ। ਤੋ ਸ਼੍ਰੋਮਣੀ ਕਮੇਟੀ ਨੇ ਤਾਂ ਇਹ ਵੀ ਕਰ ਦਿੱਤਾ, ਸਿੱਖ ਰਹਿਤ ਮਰਿਆਦਾ ਜਿਹੜੀ ਉਹਨੂੰ ਬਦਲ ਕੇ ਕੀਰਤਨ ਵਾਲੀ ਮੱਦ ਵਿੱਚ ਲਿਖ ਦਿੱਤਾ ਬਈ ਦਸਵੇਂ ਪਾਤਸ਼ਾਹ ਦੀ ਬਾਣੀ ਦਾ ਕੀਰਤਨ ਹੋ ਸਕਦਾ। ਹੁਣ ਉਹਨਾਂ ਨੂੰ ਪੁੱਛੋ ਵੀ ਦਸਵੇਂ ਪਾਤਸ਼ਾਹ ਬਾਣੀ ਤੁਸੀਂ ਕਿੱਥੋਂ ਲੈ ਆਂਦੀ?
ਉਹ ਉਹਨਾਂ ਦੀ ਬਾਣੀ ਜਿਹੜੀ ਹੁੰਦੀ ਉਹ ਤਾਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ 'ਚ ਆਪ ਦਰਜ ਕਰ ਦੇਣੀ ਸੀ, ਦਮਦਮੀ ਬੀੜ ਜਦੋਂ ਉਹਨਾਂ ਨੇ ਬਣਾਈ ਹੈ, ਤੇ ਤੁਸੀਂ ਕਿੱਥੋਂ ਘੜ ਲਈ ਦਸਵੇਂ ਪਾਤਸ਼ਾਹ ਦੀ? ਉੱਥੇ ਲਿਖ ਮਾਰਿਆ ਇਹਨਾਂ ਨੇ ਵੀ ਜੋ ਵੀ ਰਚਨਾਵਾਂ ਤੁਹਾਨੂੰ ਬਾਹਰ ਕੱਚੀਆਂ ਪਿੱਲੀਆਂ ਮਿਲਦੀਆਂ, ਜਿਨ੍ਹਾਂ ਨੂੰ ਲੋਕ ਦਸਵੇਂ ਪਾਤਸ਼ਾਹ ਦਾ ਗ੍ਰੰਥ ਕਹਿੰਦੇ ਆ, ਤੇ ਸ਼੍ਰੋਮਣੀ ਕਮੇਟੀ ਨੇ ਉਹਨੂੰ ਪੜ੍ਹਨ ਦਾ ਕੀਰਤਨ ਦੀ ਮੱਤ ਵਿੱਚ ਉੱਥੇ ਆਦੇਸ਼ ਦਿੱਤਾ ਹੋਇਆ ਵੀ ਪੜ੍ਹੀਆਂ ਜਾ ਸਕਦੀਆਂ। ਤੋ ਪਿਆਰਿਓ, ਇਹ ਜੋ ਪੁੱਠੇ ਰਸਤੇ ਜਿਹੜਾ ਪਾਇਆ ਸਿੱਖ ਕੌਮ ਨੂੰ, ਉਹ ਹੁਣ ਸਿੱਧੇ ਰਸਤੇ ਨਹੀਂ ਪਾ ਸਕਦੀ। ਇਹ ਹੁਣ ਤਾਂ ਆਪ ਹੀ ਬਚਣਾ ਪੈਣਾ, ਆਪਣੇ ਆਪ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਉਪਦੇਸ਼ ਦੇ ਮੁਤਾਬਕ ਢਾਲਣਾ ਪੈਣਾ, ਇਹ ਤਾਂ ਇਹ ਕੰਮ ਚੱਲਣਾ। ਤੋ ਘਰਾਂ ਘਰਾਂ ਵਿੱਚ ਆਪਾਂ ਅਰਦਾਸ ਕਰੀਏ ਤਾਂ ਦੁਰਗਾ ਦਾ ਪ੍ਰਸ਼ਾਦ ਲੈ ਲੈਣਾ ਬੰਦ ਕਰੀਏ। ਬਹੁਤ ਸਾਰੇ ਗੁਰਦੁਆਰਿਆਂ ਵਿੱਚ ਵੀ ਗੁਰਦੁਆਰਾ ਕਮੇਟੀਆਂ ਨੇ ਇਹ ਫੈਸਲਾ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੀ ਪੜ੍ਹਨ ਦਾ ਉਹਨਾਂ ਨੇ ਮਤਾ ਪਾਇਆ ਹੋਇਆ। ਉਹਨਾਂ ਨੇ ਇਹ ਪੌੜੀ ਜਿਹੜੀ ਪ੍ਰਥਮ ਕੌਤਕ ਵਾਲੀ ਉਹ ਕੱਢ ਦਿੱਤੀ ਹੋਈ ਹੈ। ਤੋ ਪਿਆਰਿਓ, ਆਪਾਂ ਹੁਣ ਦੁਰਗਾ ਦਾ ਪ੍ਰਸ਼ਾਦ ਜਿਹੜਾ ਗੁਰਦੁਆਰਿਆਂ 'ਚ ਮਿਲਦਾ, ਇਹ ਆਪਾਂ ਪਹਿਲਾਂ ਵਿਚਾਰ ਚੁੱਕੇ ਹਾਂ ਕਿ ਮਾਰਕੰਡੇ ਪੁਰਾਣ ਦੀ ਕਥਾ ਆ, ਉਹ ਦੁਰਗਾ ਦੇਵੀ ਦੀ ਸਿਫਤ ਵਿੱਚ ਸੱਤ ਸੌ ਸ਼ਲੋਕ ਲਿਖੇ ਹੋਏ ਆ, ਤੇ ਉਹਦਾ ਉਲੱਥਾ ਜਿਹੜਾ ਆ, ਉਹਦਾ ਤਰਜਮਾ ਜਾਂ ਕਾਵਿ ਰੂਪ ਵਿੱਚ ਉਹ ਦੁਰਗਾ ਕੀ ਵਾਰ ਵਿੱਚ ਕਿਸੇ ਕਵੀ ਨੇ ਉਹਨੂੰ ਲਿਖਿਆ ਹੋਇਆ। ਤੇ ਬਾਣੀ ਉਹ ਹੁੰਦੀ ਹੈ ਜਿਹੜੀ ਮੌਲਿਕ ਲਿਖਤ ਹੋਵੇ, ਜਿਹੜੀ ਨਕਲ ਮਾਰ ਕੇ ਲਿਖੀ ਹੋਵੇ ਉਹ ਬਾਣੀ ਨਹੀਂ ਹੁੰਦੀ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਰੀ ਮੌਲਿਕ ਰਚਨਾ ਹੈ, ਇਹ ਮੌਲਿਕ ਹੈ, ਓਰੀਜਨਲ ਹੈ, ਇਹ ਕਿਤੋਂ ਨਕਲ ਮਾਰ ਕੇ ਨਹੀਂ ਲਿਖੀ ਹੋਈ। ਦਸ਼ ਗ੍ਰੰਥ ਸਾਰਾ ਨਕਲ ਮਾਰ ਕੇ ਲਿਖਿਆ ਹੋਇਆ, ਇਹ ਓਰੀਜਨਲ ਬਾਣੀ ਨਹੀਂ ਹੈ, ਕਿਉਂਕਿ ਇੱਕੋ ਹੀ ਗ੍ਰੰਥ ਹੈ ਸਿੱਖ ਕੌਮ ਵਾਸਤੇ ਜਿਹੜਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਕਿਸੇ ਕੌਮ ਕੋਲ ਦੋ ਧਾਰਮਿਕ ਗ੍ਰੰਥ ਨਹੀਂ ਹੁੰਦੇ। ਇਹ ਸਿੱਖਾਂ ਨੂੰ ਲੜਾਉਣ ਭੜਕਾਉਣ ਵਾਸਤੇ ਅੰਗਰੇਜ਼ਾਂ ਦੀ ਚਾਲ ਸੀ, ਜਿਹਦੇ ਵਿੱਚ ਸ਼੍ਰੋਮਣੀ ਕਮੇਟੀ ਵੀ ਆ ਗਈ, ਸਿੱਖਾਂ ਦੀਆਂ ਜਥੇਬੰਦੀਆਂ ਦੁਸ਼ਮਣ ਜਿਹੜੀਆਂ ਸੀਗੀਆਂ ਉਹਨਾਂ ਨੇ ਵੀ ਆਪਣਾ ਯੋਗਦਾਨ ਪਾ ਕੇ ਇਹ ਫੈਸਲੇ ਕਰਵਾਏ। ਤੇ ਚਲੋ ਹੁਣ ਆਪਾਂ ਇੱਥੋਂ ਬਚਣ ਦਾ ਢੰਗ ਦੇਖਦੇ ਹਾਂ ਵੀ ਘਰਾਂ ਘਰਾਂ ਵਿੱਚ ਆਪਾਂ ਅਰਦਾਸ ਕਰਦੇ ਹਾਂ ਤੇ ਇੱਦਾਂ ਆਪਾਂ ਬਚ ਸਕਦੇ ਹਾਂ। ਉਹ ਤੂੰ ਠਾਕੁਰ ਤੁਮ ਪੈ ਅਰਦਾਸ ਸਾਰੇ ਆਪਾਂ ਪੜ੍ਹਦੇ ਹਾਂ। ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ, ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੇ ਮੇਰਾ। ਇਸ ਤਰ੍ਹਾਂ ਆਪਾਂ ਕੋਈ ਸ਼ਲੋਕ ਜਿਹੜਾ ਢੁਕਵਾਂ ਇੱਥੇ ਬੋਲ ਸਕਦੇ ਹਾਂ। ਇਹ ਜਿਹੜਾ ਦਾਸ ਨੇ ਇਹ ਦੋ ਪੰਕਤੀਆਂ ਬੋਲੀਆਂ, ਇਹ ਪੰਨਾ ਤਿੰਨ ਸੌ ਤਿਰਾਸੀ ਉੱਪਰ ਹੈ। ਉਸ ਤੋਂ ਬਾਅਦ ਕੀ ਕਰਨਾ? ਉਸ ਤੋਂ ਬਾਅਦ ਕਹਿਣਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ, ਧੰਨ ਧੰਨ ਸ਼੍ਰੀ ਗੁਰੂ ਅੰਗਦ ਸਾਹਿਬ ਜੀ, ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ, ਧੰਨ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਧੰਨ ਸ਼੍ਰੀ ਗੁਰੂ ਹਰਿ ਰਾਏ ਸਾਹਿਬ ਜੀ, ਧੰਨ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈਂ ਹੋਣਾ ਜੀ ਸਹਾਇ। ਉਸ ਤੋਂ ਬਾਅਦ ਦਸਾਂ ਪਾਤਸ਼ਾਹਾਂ ਦੀ ਜੋਤ, ਜਿਵੇਂ ਆਪਾਂ ਪ- ਅਰਦਾਸ 'ਚ ਲਿਖਿਆ ਹੁੰਦਾ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ, ਦਰਸ਼ਨ, ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਤੇ ਇਸ ਤੋਂ ਬਾਅਦ ਅੱਗੋਂ ਜੋ ਅਰਦਾਸ ਆ, ਉਹ ਆਪਾਂ ਫਿਲਹਾਲ ਉਹੀ ਜਾਰੀ ਰੱਖ ਸਕਦੇ ਹਾਂ। ਤੇ ਇਹ ਇੱਕ ਤਰੀਕਾ ਹੈ ਇਮੀਡੀਏਟ ਦੁਰਗਾ ਦੇ ਪ੍ਰਸ਼ਾਦ ਲੈਣ ਤੋਂ ਬਚਣ ਦਾ ਇੱਕ ਤਰੀਕਾ ਹੈ, ਸਾਧਨ ਹੈ। ਇਹਦੇ ਨਾਲ ਆਪਾਂ ਦੁਰਗਾ ਦੇ ਪ੍ਰਸ਼ਾਦ ਚੋਂ ਬਚ ਸਕਦੇ ਹਾਂ, ਕਿਉਂਕਿ ਇਹ ਦੁਰਗਾ ਦੇਵੀ ਦਾ ਪਾਠ ਹੈ। ਇਹ ਆਪਾਂ ਪਹਿਲਾਂ ਵਿਚਾਰ ਚੁੱਕੇ ਹਾਂ। ਇਸੇ ਵਾਰ ਦੀ ਪਚਵੰਜਵੀਂ ਪੌੜੀ ਵਿੱਚ ਕਵੀ ਨੇ ਖੁਦ ਹੀ ਲਿਖਿਆ ਕਿ ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਪਰ ਸਿੱਖ ਮੰਨ ਕੇ ਰਾਜੀ ਨਹੀਂ। ਕਵੀ ਦੀ ਗੱਲ ਇਹ, ਕਵੀ ਖੁਦ ਹੀ ਕਹਿੰਦਾ ਕਿ ਮੈਂ ਦੁਰਗਾ ਦਾ ਪਾਠ ਬਣਾਇਆ, ਤੋ ਸਿੱਖਾਂ ਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ। ਬੜੇ ਬੜੇ ਧੁਰੰਧਰ ਵਿਦਵਾਨ ਵੀ ਧੋਖਾ ਖਾ ਗਏ ਇਸ ਕਵੀ ਦੀ ਗੱਲ ਦਾ। ਕਵੀ ਖੁਦ ਹੀ ਲਿਖ ਰਿਹਾ ਵੀ ਮੈਂ ਇਹ ਦੁਰਗਾ ਦਾ ਪਾਠ ਬਣਾਇਆ ਆ, ਤੇ ਸ਼੍ਰੋਮਣੀ ਕਮੇਟੀ ਨੇ ਚੁੱਕ ਕੇ ਦੁਰਗਾ ਦਾ ਪਾਠ ਜਿਹੜਾ ਹੈ ਅਰਦਾਸ ਪਾ ਕੇ ਸਿੱਖ ਕੌਮ ਨੂੰ ਦੁਰਗਾ ਦਾ ਪ੍ਰਸ਼ਾਦ ਲੈਣ ਵਾਸਤੇ ਮਜਬੂਰ ਕੀਤਾ ਹੋਇਆ। ਤੇ ਪਿਆਰਿਓ, ਇਸ ਤਰ੍ਹਾਂ ਅਸੀਂ ਅਰਦਾਸ ਕਰਕੇ ਨਿੱਜੀ ਅਰਦਾਸ ਆਪਣੇ ਘਰਾਂ ਵਿੱਚ ਸ਼ੁਰੂ ਕਰੋ, ਤੇ ਜਦੋਂ ਸਾਰੇ ਇਸ ਤਰ੍ਹਾਂ ਅਰਦਾਸ ਕਰਨ ਲੱਗ ਪਏ, ਸਮਝ ਆ ਗਈ ਸਾਰਿਆਂ ਨੂੰ, ਤਾਂ ਉਹ ਸਮਾਂ ਆਏਗਾ ਜਦੋਂ ਗੁਰਦੁਆਰਾ ਕਮੇਟੀਆਂ ਵੀ ਇਸ ਨੂੰ ਬਦਲਣ ਵਾਸਤੇ ਤਿਆਰ ਹੋ ਜਾਣਗੀਆਂ। ਇਹ ਆਪਾਂ ਨੂੰ ਇਹਦੇ ਵਾਸਤੇ ਯਤਨ ਇਕੱਲੇ ਇਕੱਲੇ ਨੂੰ, ਇਹ ਇਸ ਤਰ੍ਹਾਂ ਇਕੱਲੇ ਇਕੱਲੇ ਨੂੰ ਕਰਨਾ ਪੈਣਾ। ਤੋ ਇਹ ਅਰਦਾਸ ਜਿਹੜੀ ਆ, ਇਸ ਤਰ੍ਹਾਂ ਕਰਕੇ ਆਪਾਂ ਦੁਰਗਾ ਦੇਵੀ ਦਾ ਪ੍ਰਸ਼ਾਦ ਲੈਣਾ ਬੰਦ ਕਰ ਸਕਦੇ ਹਾਂ। ਤੋ ਸੰਖੇਪ ਜਿਹੀ ਇਹ ਵੀਡੀਓ ਸੀ। ਇਸ ਤੋਂ ਬਾਅਦ ਫਿਰ ਆਪਾਂ ਕਿਸੇ ਹੋਰ ਮਜ਼ਮੂਨ ਤੇ ਮਿਲਾਂਗੇ। ਸਾਰਿਆਂ ਨੂੰ ਪ੍ਰੇਮ ਭਰੀ ਸਤਿ ਸ਼੍ਰੀ ਅਕਾਲ।